ਆ ਗਈਆਂ। ਕਾਲੇ, ਸੁਣਾ ਦੇ ਫਿਰ ਯਾਰ, ਉਹ ਅੱਕੇ ਪਏ ਆ ਭੋਗਾਂ ਤੋਂ।
ਹਾਂਜੀ ਬਾਈ, ਖੁਸ਼ ਹੋ ਮੇਲੇ ਤੋਂ? ਗੱਲ ਇਹ ਆ ਬਾਈ, ਅੱਜ ਦੋ ਇਨਸਾਨ ਗਰਾਊਂਡ ਦੇ ਵਿੱਚ ਆ। ਇੱਕ ਤਾਂ ਭਰਾ ਖੜਾ ਮੇਰਾ, ਅਗਲਾ ਕਹਿੰਦਾ ਕਬੱਡੀ ਨੇ ਕੀ ਦਿੱਤਾ, ਮੈਨੂੰ ਆਹ ਦਿੱਤਾ। ਇੱਕ ਬਾਈ ਰਘਵੀਰ ਸਿੰਘ ਵੀਰਾ ਤੁੰਗ ਵਾਲੀ, ਜਿਨ੍ਹਾਂ ਨੇ ਮੈਨੂੰ ਧੱਕੇ ਨਾਲ ਮੈਕ ਤੇ ਬੁਲਾਇਆ ਸੀਗਾ ਤੇ ਅੱਜ ਮੈਂ ਤੁਹਾਡੇ ਸਾਹਮਣੇ ਬੋਲੀ ਜਾਂਦਾ, ਉਹ ਵੀ ਇੱਥੇ ਨੇ। ਬੜੀ ਖੁਸ਼ੀ ਦੀ ਗੱਲ ਆ ਬਾਈ। ਪਹਿਲੀ ਵਾਰੀ ਐਨਐਸਐਸ ਦਾ ਕੈਂਪ ਲੱਗਿਆ ਸੀ, ਮੈਂ ਧੱਕੇ ਨਾਲ ਮੈਨੂੰ ਬੁਲਾਇਆ ਸੀ ਬੀਬੀ ਵਾਲੇ ਪਿੰਡ ਦੇ ਵਿੱਚ ਤੇ ਅੱਜ ਮੈਂ ਗਰਾਊਂਡ 'ਚ ਬੋਲਦਾ, ਬਹੁਤ ਵੱਡੀ ਗੱਲ ਆ ਮੇਰੇ ਵਾਸਤੇ। ਉਹ ਗਾਣਾ ਆਇਆ ਸੀਗਾ, ਕਹਿੰਦਾ ਅੱਕੇ ਪਏ ਆ ਕਲੱਬਾਂ ਤੋਂ, ਕਦੇ ਚਾਹ ਤੇ ਬੁਲਾ ਲੈ। ਉਹ ਦਿਮਾਗ ਹੀ ਆ ਬੰਦੇ ਦਾ, ਪੁੱਠਾ ਚੱਲ ਪੈਂਦਾ। ਮੈਂ ਕਹਿੰਦਾ, ਹੋ ਜਦੋਂ ਉੱਠਿਆ ਸਵੇਰੇ ਮੈਨੂੰ ਹੋਕਾ ਸੁਣਿਆ ਡੇਰੇ, ਕਹਿੰਦੇ ਭੋਲੇ ਕੀ ਬੁੜੀ ਤਾਂ ਰਾਹ ਤੇ ਮਰ ਗਈ। ਹੋ ਬੜਾ ਗੁੱਸਾ ਆਇਆ ਮੈਨੂੰ ਜਦੋਂ ਸੁਣਿਆ ਸੀ ਤੈਨੂੰ ਬੇਬੇ ਚਾਹ ਦਾ ਗਲਾਸ ਕੋਲੇ ਧਰ ਗਈ। ਉਹ ਕਹਿੰਦੀ ਮੱਥਾ ਟੇਕ ਆਵੀਂ, ਪੈਸੇ ਖੁੱਲੇ ਕਰਵਾ ਲੈ, ਅੱਕੇ ਪਏ ਆ ਭੋਗਾਂ ਤੋਂ, ਉਹ ਕੋਈ ਵਿਆਹ ਤੇ ਬੁਲਾ ਲੈ, ਅੱਕੇ ਪਏ ਆ ਭੋਗਾਂ ਤੋਂ।
ਤਾੜੀਆਂ ਮਾਰ ਦਿਓ ਯਾਰ ਜ਼ੋਰਦਾਰ ਕਾਲੇ ਦੇ ਲਈ, ਤਾੜੀਆਂ ਮਾਰਿਓ, ਐ ਸਵਾਦ ਨਹੀਂ ਆਉਂਦਾ। ਇੱਥੇ ਰੱਖ।
ਇੱਕ ਨਾ ਉਹ ਸੁਣਿਆ ਮੈਂ ਤੈਨੂੰ ਸਕੂਨ ਗਾਣਾ ਸੁਣਿਆ ਨਾ ਰਣਜੀਤ ਦਾ ਆਦਾ ਆਪਣੇ ਕਿਹਦਾ ਗਾਣਾ ਉਹ ਰਾਜਵੀਰ ਜਵੰਦੇ ਦਾ, ਤੇ ਉਹ ਇਹਨੇ ਵੀ ਇੱਕ ਗਾਇਆ, ਉਹ ਵੀ ਸੁਣਾ ਦੇ ਕਰਾਂ ਹੁਣ। ਲਾਉਣਾ ਕਿਹਦੇ ਤੇ ਆ ਪਤਾ ਤੈਨੂੰ?
ਤਾੜੀਆਂ ਮਾਰ ਦਿਓ ਯਾਰ ਜ਼ੋਰਦਾਰ ਕਾਲੇ ਦੇ ਲਈ, ਤਾੜੀਆਂ ਮਾਰਿਓ, ਐ ਸਵਾਦ ਨਹੀਂ ਆਉਂਦਾ। ਇੱਥੇ ਰੱਖ।
ਇੱਕ ਨਾ ਉਹ ਸੁਣਿਆ ਮੈਂ ਤੈਨੂੰ ਸਕੂਨ ਗਾਣਾ ਸੁਣਿਆ ਨਾ ਰਣਜੀਤ ਦਾ ਆਦਾ ਆਪਣੇ ਕਿਹਦਾ ਗਾਣਾ ਉਹ ਰਾਜਵੀਰ ਜਵੰਦੇ ਦਾ, ਤੇ ਉਹ ਇਹਨੇ ਵੀ ਇੱਕ ਗਾਇਆ, ਉਹ ਵੀ ਸੁਣਾ ਦੇ ਕਰਾਂ ਹੁਣ। ਲਾਉਣਾ ਕਿਹਦੇ ਤੇ ਆ ਪਤਾ ਤੈਨੂੰ? ਡੋਗਰ ਤੇ।
ਡੋਗਰ ਕਿੱਥੇ ਹੈ? ਇਹ ਜਿਵੇਂ ਆਪਣਾ ਮਣੀ ਹੈ ਨਾ ਧੂੜ ਵਾਲਾ ਬਾਈ, ਇਹਨੂੰ ਦੇਖ ਕੇ ਮੰਨ ਲਾ ਸਾਡੀ ਭਰਜਾਈ ਕਹਿੰਦੀ ਆ, ਵੇ ਤੂੰ ਫੋਰੇ ਕੀ ਆ ਖਾਨਾ, ਬੜਾ ਮੋਟਾ ਹੁੰਨਾ ਜਾਨਾ, ਕਿੱਥੇ ਰੱਖ ਲਾਂ ਲੁਕੋ ਕੇ ਖਾ ਜੇ ਬੱਚਿਆਂ ਤੋਂ ਖੋ ਕੇ, ਹੁਣ ਕਿਹੜੀ ਕਿਹੜੀ ਚੀਜ਼ ਵੇ ਮੈਂ ਦੂਰ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਤੰਦੂਰ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਤੰਦੂਰ ਰੱਖ ਦੇਵਾਂ। ਤੇਰਾ ਪਲਸਰ ਦੀ ਟੈਂਕੀ ਜਿਹਾ ਹੋ ਗਿਆ ਏ ਢਿੱਡ, ਤੈਥੋਂ ਉੱਠਿਆ ਨਾ ਜਾਵੇ ਵੇ ਤੂੰ ਜਿੱਥੇ ਪੈਣਾ ਡਿੱਗ, ਮੰਗੇ ਬੈੱਡ ਉੱਤੇ ਰੋਟੀ ਵੇ ਮੈਂ ਚੂਰ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਤੰਦੂਰ ਰੱਖ ਦੇਵਾਂ। ਧੰਨਵਾਦ ਬਾਈ।
ਬਹੁਤ ਬਹੁਤ ਧੰਨਵਾਦ ਕਾਲੇ ਲਈ, ਤਾੜੀਆਂ ਜ਼ੋਰਦਾਰ ਮਾਰੋ ਯਾਰ।
ਅੱਜ ਤੋਂ ਬਾਅਦ ਫਾਈਨਲ ਤੋਂ ਪਹਿਲਾਂ ਆਪਾਂ ਮੇਰੇ ਵੀਰੋ ਜਰੂਰ ਸੁਣਾਂਗੇ ਇਸ ਨੌਜਵਾਨ ਤੋਂ।
ਤੇ ਰੁਪਿੰਦਰ ਬਾਈ ਇੱਕ ਮਿੰਟ ਲੈਣਾ, ਇਧਰ ਸਨਮਾਨ ਹੈ ਸਾਡੇ ਅਮਨੇ ਭੂੰਦੜਾ।
ਫਾਈਨਲ ਤੋਂ ਪਹਿਲਾਂ ਇਹਨੂੰ ਟਾਈਮ ਦੇਵਾਂਗੇ ਜਰੂਰ।